ਨਹੀਂ ਵੀ ਮ- ਕੇਰਾਂ ਪੈਸੇ ਲੈ ਲੈ ਗੱਲ ਨਾ ਕਰਨ, ਹਰ ਇੱਕ ਬੰਦੇ ਦਾ ਸਤਿਕਾਰ ਕਰਦੇ ਆ, ਖੇਤ ਤੱਕ ਬੰਦੇ ਨੂੰ ਭੇਜਦੇ ਆ, ਬਹੁਤ ਵਧੀਆ ਕੰਮ।
ਹਾਂਜੀ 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 ਠੀਕ ਹੈ ਜੀ, ਚਲੋ ਜੀ, ਧੰਨਵਾਦ ਜੀ, ਬਹੁਤ ਵਧੀਆ ਗੱਲ ਹੈ ਜੀ। ਸਾਡੇ ਦੁਕਾਨ ਪ੍ਰਤੀ ਇੰਨਾ ਆਪਣਾ ਵਧੀਆ ਵਿਸ਼ਵਾਸ ਬਣਿਆ ਹੋਇਆ ਜੀ।
ਹਾਂਜੀ।
ਇੱਕ ਇਹ ਤੁਸੀਂ ਆਪਦੀ ਮਰਜ਼ੀ ਨਾਲ ਲਵਾਈ ਹੋਈ ਹੈ ਵੀ ਸਾਨੂੰ ਆਹ ਮੋਟਰ ਸਟਾਰਟਰ ਦਿਓ ਕਿ ਸਾਡੀ ਦੁਕਾਨ ਕੰਨੋਂ ਲਾ ਕੇ ਦਿੱਤੇ ਆ ਵੀ?
ਤੁਹਾਡੀ ਦੁਕਾਨ ਵੱਲੋਂ, ਸਾਨੂੰ ਤਾਂ ਕੀ ਪਤਾ ਇਹਦੇ ਬਾਰੇ। ਤੁਸੀਂ ਉਹਨਾਂ ਨੇ ਉਹ ਕਹਿੰਦੇ ਵੀ ਸਾਨੂੰ ਅਸੀਂ ਗਾਹਾਂ ਲਾਈਫ ਬਣਾਉਣੀ ਆ ਬੰਦਿਆਂ ਨਾਲ।
ਤੁਸੀਂ ਵੀ ਬਸ। ਠੀਕ ਹੈ ਜੀ, ਹਾਂਜੀ ਬਿਲਕੁਲ ਜੀ, ਇਹੀ ਸਾਡਾ ਹੱਕ ਹੈ, ਸਾਡਾ ਕੰਮ ਹੈ ਜੀ।
ਹਾਂ, ਸਾਨੂੰ ਤਾਂ ਇਹਦੇ ਬਾਰੇ ਕੀ ਪਤਾ, ਇਹ ਤਾਂ ਤੁਹਾਡਾ ਕੰਮ ਵੀ ਸਾਨੂੰ ਤੁਹਾਨੂੰ ਵਧੀਆ ਦਿੱਤਾ ਸਾਨੂੰ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਚੰਗੀ ਗੱਲ ਹੈ ਜੀ। ਚਲੋ ਬਹੁਤ ਵਧੀਆ ਗੱਲ ਹੈ ਜੀ ਵੀ ਇੰਨਾ ਵਿਸ਼ਵਾਸ ਬਣਾਇਆ ਜੀ, ਜੋ ਵਿਸ਼ਵਾਸ ਤੁਹਾਨੂੰ ਦਵਾਇਆ ਸੀ ਉਹਨਾਂ ਨੇ ਤਾਂ ਉਹ ਵਿਸ਼ਵਾਸ ਤੇ ਖਰੇ ਉਤਰੇ ਨੇ।
ਹਾਂ ਜੀ, ਖਰੇ ਉਤਰੇ, ਖਰੇ ਉਤਰੇ।
ਚਲੋ ਬਹੁਤ ਚੰਗੀ ਗੱਲ ਹੈ ਜੀ। ਹਾਂ, ਠੀਕ ਹੈ ਅੰਕਲ ਜੀ, ਧੰਨਵਾਦ ਤੁਹਾਡਾ ਜੀ ਜਾਣਕਾਰੀ ਦੇਣ ਲਈ।
ਠੀਕ ਠੀਕ ਹੈ ਜੀ।
ਤਾਂ ਕਿਸਾਨ ਭਰਾ, ਤੁਸੀਂ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਆਪਣੇ ਅੰਕਲ ਜੀ ਨੇ, ਕਿਸਾਨ ਭਰਾ ਦਰਸ਼ਨ ਜੀ ਨੇ ਦੱਸਿਆ ਹੈਗਾ ਵੀ ਆਪਣੇ ਜੋ ਮੋਟਰ ਲੱਗੀ ਆ ਪੂਰੇ ਸੰਤੁਸ਼ਟ ਨੇ। ਤਾਂ ਅਸੀਂ ਇਹੀ ਉਮੀਦ ਕਰਦੇ ਹਾਂ ਜੀ, ਜਦੋਂ ਵੀ ਸਮਾਨ ਦਿੰਦੇ ਆ ਤਾਂ ਆਪਣਾ ਹਰ ਇੱਕ ਕਿਸਾਨ ਭਰਾ ਸੰਤੁਸ਼ਟ ਹੋਵੇ, ਤਾਂ ਸੰਤੁਸ਼ਟ ਹੈ ਵੀ ਜੀ। ਜਿਸ ਤਰ੍ਹਾਂ ਦੁਕਾਨ ਤੋਂ ਵਾਅਦਾ ਕੀਤਾ ਜਾਂਦਾ ਹੈਗਾ, ਬਾਊ ਜੀ ਜੋ ਕਹਿ ਕੇ ਸਮਾਨ ਦਿੰਦੇ ਨੇ ਖੁਦ ਆਪਦੀ ਮਰਜ਼ੀ ਨਾਲ, ਤਾਂ ਉਸ ਤੇ ਖਰੇ ਉਤਰਦੇ ਹੈਗੇ। ਹਰ ਇੱਕ ਮੋਟਰ ਤੋਂ ਤੁਸੀਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਹੋਵੋਗੇ। ਇਸ ਤਰ੍ਹਾਂ ਹੀ ਸਾਨੂੰ ਵਧੀਆ ਖੁਸ਼ੀ ਮਿਲਦੀ ਹੈ ਜਿੱਥੇ ਵੀ ਜਾਂਦੇ ਆ ਜੀ। ਤਾਂ ਅੱਗੇ ਵੀ ਕਿਸਾਨ ਭਰਾਵਾਂ ਨੂੰ ਕਹਾਂਗੇ ਸੇਵਾ ਦਾ ਮੌਕਾ ਦਿਓ ਜੀ। Ganesh Tubewell Store ਮੰਡੀ DABWALI, ਕਾਕਾ ਜੀ ਦੀ ਦੁਕਾਨ ਬਿਲਕੁਲ ਪੁਲ ਦੇ ਥੱਲੇ ਰੇਲਵੇ ਲਾਈਨ ਦੇ ਨਾਲ ਦੁਕਾਨ ਜੀ। ਰਲਦੇ ਮਿਲਦੇ ਨਾਂ ਤੋਂ ਥੋੜ੍ਹਾ ਜਿਹਾ ਭਰਾ ਕਿਸਾਨ ਜਦ ਵੀ ਆਓ ਧਿਆਨ ਦਿਓ ਜੀ। Ganesh Tubewell Store ਮੰਡੀ DABWALI ਕਾਕਾ ਜੀ ਦੀ ਦੁਕਾਨ ਤੇ ਰੇਲਵੇ ਲਾਈਨ ਦੇ ਬਿਲਕੁਲ ਨਾਲ ਜੀ। ਇੱਕ ਬ੍ਰਾਂਡ ਆ ਜੋ ਆਪਾਂ ਕਹੀਏ ਸੋਲਰ ਦੇ ਦੁਨੀਆ 'ਚ ਏਰੀਏ ਦੇ ਮੁਤਾਬਕ ਕਾਕਾ ਜੀ ਦੀ ਦੁਕਾਨ। ਤਾਂ ਜਦ ਵੀ ਆਓ ਜੀ, ਬਹੁਤ ਵੱਡਾ ਬੋਰਡ ਲੱਗਿਆ ਹੈਗਾ ਗਣੇਸ਼ ਟਿਊਬਵੈੱਲ ਸਟੋਰ ਕਾਕਾ ਜੀ ਦੀ ਦੁਕਾਨ। ਤਾਂ ਕਾਕਾ ਜੀ ਦੀ ਦੁਕਾਨ ਪੜ ਕੇ ਇੱਕ ਵਾਰੀ ਦੁਕਾਨ ਤੇ ਆਓ, ਸੇਵਾ ਦਾ ਮੌਕਾ ਦਿਓ। ਤਾਂ ਇਸ ਤਰ੍ਹਾਂ ਹੀ ਤੁਹਾਨੂੰ ਵੀ ਜੋ ਤੁਸੀਂ ਉਮੀਦਾਂ ਲੈ ਕੇ ਆਓਗੇ ਤਾਂ ਉਸ ਤੇ ਅਸੀਂ ਖਰੇ ਉਤਰਾਂਗੇ। ਤਾਂ ਧੰਨਵਾਦ ਜੀ, ਮਿਲਦੇ ਹਾਂ ਅਗਲੀਆਂ ਮੋਟਰਾਂ ਤੇ।